ਬਣੇ ਜਾਲੀ ਲਗਾਉਣ ਦੇ ਤੇ ਕਿਹੜੀ ਲੱਗੂ ਜਾਲੀ ਇਹ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Kisan Mindset ਚੈਨਲ ਤੇ। ਤੇ ਅੱਜ ਆਪਾਂ ਜਿਹੜੀ ਆਪਾਂ ਨੇ ਆਰਗੈਨਿਕ ਮੱਕੀ ਰੱਖਣੀ ਹੈਗੀ ਚਾਰ ਵੱਟਾਂ, ਉਹਦੇ ਵਾਸਤੇ ਆਪਾਂ ਗੋਹਾ ਲੈ ਕੇ ਆਏਂਗੇ। ਗੋਹਾ ਆਪਾਂ ਇਹ ਖੇਲ ਦੇ ਵਿੱਚ ਪਾਵਾਂਗੇ। ਉਹ ਸਾਰੀ ਜਿੰਨਾ ਇਹਦੇ ਵਿੱਚ ਗੋਹਾ ਪਿਆ ਓਨਾ ਆਪਾਂ ਇਹਦੇ ਵਿੱਚ ਪਾ ਕੇ ਖੇਲ ਦੇ ਵਿੱਚ ਇਹਦੇ ਵਿੱਚ ਪਾਣੀ ਪਾ ਦਾਂਗੇ, ਕਿਉਂਕਿ 2 ਦਿਨ ਆਪਾਂ ਇਹਨੂੰ ਦੋ ਜਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਪਾਣੀ ਲਾਵਾਂਗੇ, ਤਾਂ ਓਨੇ ਟਾਈਮ 'ਚ ਇਹਦੀ ਜਿਹੜੀ ਗੈਸ ਹੋਊਗੀ ਗੋਹੇ ਦੇ ਵਿੱਚ ਬਣੀ ਹੋਈ, ਤਾਂ ਉਹ ਸਾਰੀ ਖਤਮ ਹੋ ਜੂਗੀ। ਇੱਕ ਇਹਦੇ ਵਿੱਚ ਆਪਾਂ ਪਾਵਾਂਗੇ ਸਰ੍ਹੋਂ ਦੀ ਖਲ। ਸਰ੍ਹੋਂ ਦੀ ਖਲ ਮੈਂ ਘਰੇ ਤਿਆਰ ਕਰ ਰੱਖੀ ਹੈਗੀ। ਆਪਾਂ ਇਹਦੇ ਨਾਲ ਕੀ ਜਿਹੜੀ ਇਹਦੀ ਗਰੋਥ ਆ ਹੋਰ ਜ਼ਿਆਦਾ ਵਧੀਆ ਹੋਊ, ਵਾਹਣ ਨੂੰ ਤੱਤ ਮਿਲਣਗੇ ਸਾਰੇ। ਇਹ ਖੇਲ ਆਪਣੇ ਕੋਲੇ ਵਾਧੂ ਹੀ ਸੀਗੀ, ਇਹਦੇ ਵਿੱਚ ਰੇਤਾ ਹੀ ਹੁੰਦਾ ਸੀ। ਆ ਰੇਤਾ ਕੱਲ੍ਹ ਮੈਂ ਕੱਢ ਗਿਆ ਸੀ, ਇਹਦੇ ਵਿੱਚ ਕੁਛ ਉਹ ਪਿਆ ਵੀ, ਖੇਲ ਤਾਂ ਵੈਸੇ ਭਰੀ ਪਈ ਆ। ਬਸ ਆਪਾਂ ਇਹਦੀਆਂ ਹੁਣ ਇਹੀ ਦੀ ਆਪਾਂ ਇਹ ਆਰਗੈਨਿਕ ਕਰਕੇ ਦਿਖਾਉਣੀ ਆ, ਦੂਜੀ ਮੱਕੀ ਦੇ ਬਰਾਬਰ ਹੀ ਕਰਕੇ ਦਿਖਾਵਾਂਗੇ ਤੁਹਾਨੂੰ ਆਪਾਂ ਸਾਰਾ। ਬਾਕੀ ਆਪਾਂ ਤੁਹਾਨੂੰ ਹੋਰ ਜਾਣਕਾਰੀ ਜਿਹੜੀ ਉਹ ਸਾਰੀ ਦਿੰਦੇ ਰਹਾਂਗੇ। ਆਪਣੀ ਰੇਹੜੀ ਵੀ ਸਾਰੀ ਲਿਬੜ ਗਈ ਹੈ। ਜੇ ਆਉਂਦੇ ਆਉਂਦੇ ਸੱਚ ਯਾਰ ਬਚਤ ਰਹਿ ਗਈ, ਕੋਈ ਮਗਰ ਹੈ ਨਹੀਂ ਸੀਗਾ। ਇਹ ਆਉਂਦੇ ਆਉਂਦੇ ਮੋਟਰਸਾਈਕਲ ਮਗਰ ਨਿਕਲ ਗਈ ਰੇਹੜੀ। ਇਹਦੇ ਰੇਹੜੀ ਦੇ ਵੀ ਇੱਕ ਹੁੱਕ ਆ ਗਈ, ਆ ਦੇਖੋ ਇਹ ਸਿੰਗਲ ਆ ਗਈ। ਤੇ ਜਿਹੜਾ ਇਹ ਮੋਟਰਸਾਈਕਲ ਹੈਗਾ ਇਹਦੇ ਵੀ ਸਿੰਗਲ ਹੀ ਹੈਗੀ। ਆਪਣੇ ਵਾਲੇ ਮੋਟਰਸਾਈਕਲ ਦੇ ਤਾਂ ਮੋਟਰਸਾਈਕਲ ਦੇ ਦੋ ਹੁੱਕਾਂ ਨੇਗੀਆਂ, ਇਹਦੇ ਮੋਟਰਸਾਈਕਲ ਦੇ ਵੀ ਸਿੰਗਲ ਆ ਤੇ ਰੇਹੜੀ ਦੇ ਵੀ ਸਿੰਗਲ ਆ। ਇਹਦੇ ਕਰਕੇ ਨਾ ਇਹਦਾ ਜਿਹੜਾ ਸਹੀ ਵੀ ਤਾਲਮੇਲ ਆ ਉਹ ਬਣਦਾ ਨਹੀਂ ਹੈਗਾ। ਆਉਂਦੇ ਆਉਂਦੇ ਆ ਪਹੀ ਦੇ ਵਿੱਚੋਂ ਇਹ ਨਿਕਲ ਗਈ, ਤਾਂ ਚਲੋ ਮਗਰ ਇੱਕ ਮੋਟਰਸਾਈਕਲ ਸੀਗਾ ਉਹ ਅੱਗੇ ਲੰਘਾਤਾ ਮੈਂ, ਨਹੀਂ ਉਹਨਾਂ ਦੇ ਸੱਟ ਵੱਜ ਸਕਦੀ ਸੀਗੀ। ਇਹ ਨਿਕਲ ਕੇ ਰੇਹੜੀ ਵਾਹਣ ਦੇ ਵਿੱਚ ਡਿੱਗੀ, ਭਰੀ ਹੋਈ ਰੇਹੜੀ ਸੀਗੀ, ਵਜਨ ਸੀਗਾ, ਮਸਾਂ ਤਾਂ ਵਾਹਣ ਦੇ ਵਿੱਚੋਂ ਖਿੱਚੀ ਆ। ਮੋਟਰਸਾਈਕਲ ਨੇ ਤਾਂ ਜ਼ੋਰ ਮਾਰਿਆ ਹੀ ਨਹੀਂ ਹੈਗਾ, ਉਹ ਤਾਂ ਟਾਇਰ ਘੁਮਾਈ ਗਿਆ ਬਸ ਆਪਦਾ। ਫਿਰ ਉਹਤੋਂ ਬਾਅਦ ਆਪ ਮੈਂ ਉੱਤਰ ਕੇ ਆਪ ਖਿੱਚੀ ਰੇਹੜੀ, ਮਸਾਂ ਉੱਥੋਂ ਕੱਢ ਕੇ ਲਿਆਇਆ। ਤੇ ਮੋਟਰਸਾਈਕਲ ਦਾ ਸਲੈਂਸਰ ਗਰਮ ਹੋ ਗਿਆ, ਕਿਉਂਕਿ ਪਿੰਡੋਂ ਵੀ ਲੈ ਕੇ ਆਏ ਆ ਪਹਿਲਾਂ, ਫਿਰ ਉੱਥੇ ਵਾਹਣ 'ਚ ਰੇਸਾਂ ਦੇਈ ਗਏ। ਮੋਟਰਸਾਈਕਲ ਦਾ ਜਦੋਂ ਸਲੈਂਸਰ ਗਰਮ ਹੋ ਗਿਆ, ਉਹ ਮੇਰੀ ਲੱਤ 'ਤੇ ਲੱਗ ਗਿਆ। ਉਹਦੇ ਵੀ ਚਲੋ ਬਚਤ ਰਹਿ ਗਈ, ਜ਼ਿਆਦਾ ਨਹੀਂ ਲੱਗਿਆ ਹੈਗਾ। ਤੇ ਹੁਣ ਆਪਾਂ ਇਹ 'ਚੋਂ ਜਿਹੜਾ ਰੇਤਾ ਜਿਹਾ ਹੈਗਾ ਥੋੜ੍ਹਾ ਜਿਹਾ ਇਹ ਕੱਢ ਕੇ, ਜਾਂ ਨਹੀਂ ਫਿਰ ਇਹਨੂੰ ਸਿੱਧਾ ਹੀ ਸਿੱਟ ਦਾਂਗੇ ਇਹਦੇ ਵਿੱਚ। ਇਹ ਰੇਹੜੀ ਜਿਹੜੀ ਆਪਣੀ ਜਮ੍ਹਾਂ ਖੇਲ ਦੇ ਉੱਤੇ ਲੱਗ ਗਈ, ਹੋਰ ਵੀ ਪਿੱਛੇ ਹੋ ਸਕਦੀ ਸੀ, ਤਾਂ ਮੈਂ ਆਪ ਹੀ ਨਹੀਂ ਕਰੀ ਕਿ ਮੈਂ ਚਲੋ ਇੰਨੀ ਬਹੁਤ ਹੈਗਾ। ਆਪਣੇ ਕੱਢ ਲਏ ਪਿੰਨ ਪੁੰਨ ਕੱਢ ਲੈਂਦੇ ਦੋਨੇ ਪਾਸੇ ਪਿੰਨ ਕੱਢ ਕੇ, ਉਹ ਤੋਂ ਬਾਅਦ ਸਿੱਟਦੇ ਹਾਂ ਇਹਦੇ ਵਿੱਚ ਗੋਹਾ ਆਪਾਂ। ਕਹੀ ਬੱਠਲ ਆਪਾਂ ਸਾਰਾ ਕੁਛ ਲਿਆਏ ਸੀਗੇ, ਵੀ ਜੇ ਨਾ ਉਹਨੂੰ ਐਂ ਸੀਗਾ ਵੀ ਜੇ ਨਾ ਰੇਹੜੀ ਲੱਗੀ ਫਿਰ ਬੱਠਲਾਂ ਨਾਲ ਸਿੱਟ ਦਾਂਗੇ। ਤੇ ਇੱਕ ਆਪਾਂ ਇਹ ਗੰਨੇ ਵੀ ਲਾਵਾਂਗੇ, ਉਹ ਵੀ ਆਹ ਆਰਗੈਨਿਕ ਵਾਲੇ ਉਹਦੇ ਵਿੱਚ ਹੀ ਲਾਵਾਂਗੇ ਗੰਨੇ ਤੇ ਇੱਕ ਗੁਲਾਬ ਦੇ ਫੁੱਲ। ਇਹ ਜਿਹੜੇ ਗੰਨੇ ਨੇਗੇ ਉਹ ਆਪਾਂ ਸਿੱਧਾ ਜਿਹੜੀ ਵੱਟ 'ਤੇ ਖੰਭਾ ਗਾ ਇਹਦੇ ਲਾਉਣੇ ਨੇ, ਤੇ ਜਿਹੜਾ ਗੁਲਾਬ ਹੈਗਾ ਆਹ ਖਾਲ ਇੱਧਰ ਇੱਥੋਂ ਉੱਥੇ ਤੱਕ ਇਹ ਖਾਲ ਜਾਂਦਾ ਗਾ, ਉਹ ਜਿੱਥੇ ਤੱਕ ਵਾਹਣ ਇਹ ਆਪਣਾ ਆਹ ਸਾਰਾ ਇਹ ਖਾਲ ਹੀ ਆ ਰਿਹਾ ਹੈਗਾ।
ਤੇ ਇਹਦੇ ਆਪਾਂ ਗੁਲਾਬ ਦੇ ਫੁੱਲ ਲਾ ਦਾਂਗੇ ਪਹੀ ਵਾਲੇ ਪਾਸੇ। ਬਾਕੀ ਦੇਖਦੇ ਆਂ ਕਿ ਹੁਣ ਡੈਡੀ ਹੋਰੀ ਕਹਿੰਦੇ ਸੀ, ਕਹਿੰਦੇ ਮਿਣਤੀ ਮੁਣਤੀ ਹੋਊਗੀ ਵੀ ਪਈਆਂ ਇੱਥੋਂ। ਇਹ ਜਿਹੜੀ ਆ ਪਹੀਏ ਟੇਢੀ ਵਿੰਗੀ ਜਾਂਦੀ ਆ, ਇਹ ਐਂ ਇੱਥੋਂ ਇਹ ਸਿੱਧੀ ਜਾਊਗੀ। ਇਹ ਪਤਾ ਨਹੀਂ ਕਿਵੇਂ ਜੀ ਹੈਗਾ ਇਹ। ਇਹ ਇੱਧਰੋਂ ਇੱਥੋਂ ਜੇ ਪਹੀ ਇਹ ਇੱਧਰ ਹੋ ਜਾਊਗੀ, ਉੱਥੋਂ ਜਾ ਕੇ ਪਹੀ ਉਹ ਪਰਾਂ ਨੂੰ ਹੋ ਜਾਊਗੀ। ਇਹ ਪਤਾ ਨਹੀਂ ਕੀ ਹਿਸਾਬ ਕਿਤਾਬ ਹੋ ਜਾ। ਮੈਂ ਚੱਲ ਕੋਈ ਗੱਲ ਨਹੀਂ ਡੈਡੀ, ਆਪਾਂ ਕੇਰਾਂ ਲਾ ਦਿੰਦੇ ਆਂਗੇ, ਜੇ ਹੋ ਗਿਆ ਠੀਕ ਆ, ਨਹੀਂ ਫਿਰ ਆਪਣੀ ਕਿਸਮਤ ਆ ਵੀ ਜਿਹੜਾ ਕੁਛ ਹੋਊਗਾ, ਕਿਉਂਕਿ ਆਪਾਂ ਕੋਈ ਖਰਚਾ ਤਾਂ ਕਰਨਾ ਨਹੀਂ ਹੈਗਾ। ਗੰਨੇ ਨੇ ਜਿਹੜੇ ਉਹ ਆਪਣੇ ਲਵੇ ਕਿਸੇ ਦੇ ਖੇਤੋਂ ਪੱਟ ਕੇ ਲਿਆਉਣੇ ਨੇ, ਉਹ 'ਤੇ ਵੀ ਕੋਈ ਖਰਚਾ ਨਹੀਂ ਕਰਨਾ। ਗੁਲਾਬ ਆਪਣੇ ਖੇਤ ਖੜ੍ਹਾ ਕੁਛ, ਕੁਛ ਇੱਕ ਦੋ ਹੋਰ ਯਾਰਾਂ ਦੋਸਤਾਂ ਲਵੇ ਖੜ੍ਹਾ ਗਾ, ਉੱਥੋਂ ਲਿਆ ਕੇ। ਆਪਣੀ ਤਾਂ ਬਸ ਮਿਹਨਤ ਹੀ ਹੈਗੀ। ਉਹ ਮੈਨੂੰ ਐਂ ਲੱਗਦਾ ਵੀ ਮੈਂ ਆਪਦੀ ਮਿਹਨਤ, ਕਿਉਂਕਿ 2-3 ਮਹੀਨੇ ਤਾਂ, 3 ਮਹੀਨੇ ਤਾਂ ਮੱਕੀ ਨਹੀਂ ਹੁੰਦੀ ਹੈਗੀ ਆਪਣੀ, ਵੀ 3 ਮਹੀਨਿਆਂ ਤੱਕ ਤਾਂ ਸੇੜ ਸਾੜ ਵਾਹਣ ਨਾਲ ਹੁੰਦੀ ਨਹੀਂ। 3 ਮਹੀਨਿਆਂ 'ਚ ਮੈਨੂੰ ਐਂ ਲੱਗਦਾ ਵੀ ਮੈਂ ਆਪਦੀ ਮਿਹਨਤ ਜੋਗੇ ਪੈਸੇ ਤਾਂ ਇਹ 'ਚੋਂ ਕੱਢ ਹੀ ਸਕਦਾ। ਬਾਕੀ ਮੇਰੀ ਕਿਸਮਤ ਆ ਗਈ ਤੇ ਮੇਰੀ ਮਿਹਨਤ ਦੇ ਸਿਰ 'ਤੇ ਆ ਵੀ ਕੀ ਬਣਦਾ, ਕਿੰਨੀ ਕੁ ਮੈਂ ਮਿਹਨਤ ਕਰਦਾ। ਬਾਕੀ ਆਪਾਂ ਤੁਹਾਨੂੰ ਦਿਖਾਉਣੇ ਇਹਦੇ ਵਿੱਚ, ਹੁਣ ਮੈਂ ਸਿੱਟਦਾ ਗੋਹਾ ਇਹਦੇ ਵਿੱਚ, ਫਿਰ ਤੁਹਾਨੂੰ ਨਾਲ ਦੀ ਨਾਲ ਸਾਰੀ ਅਪਡੇਟ ਦਿੰਦੇ ਰਹਾਂਗੇ। ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੁਸੀਂ। ਹਾਂਜੀ ਦੋਸਤੋ, ਆਹ ਗੋਹਾ ਆਪਾਂ ਇਹਦੇ ਵਿੱਚ ਪਾ ਗਏ ਤੀਗੇ ਖੇਲ ਦੇ ਵਿੱਚ। ਤੇ ਹੁਣ ਕੱਲ੍ਹ ਰਾਤ ਮੈਂ ਸਰ੍ਹੋਂ ਘੋਲਤੀ ਤੀਗੀ, 60-70 ਕੁ ਲੀਟਰ ਪਾਣੀ ਹੋਣਾ, 60-65 ਕੁ ਲੀਟਰ ਇਹ। ਇਹਦੇ ਵਿੱਚ ਮੈਂ 5-6 ਕੁ ਕਿੱਲੋ ਸਰ੍ਹੋਂ ਪਾਤੀ ਸੀਗੀ। ਇਹ ਹੁਣ ਜਮਾਂ ਤਿਆਰ ਹੋਈ ਪਈ ਹੈਗੀ, ਹੁਣ ਇਹ ਇਹਦੇ ਵਿੱਚ ਹੀ ਪਾ ਦੂੰਗਾ ਮੈਂ। ਤੇ ਵਾਹਣ ਆਪਣਾ ਸੁੱਕਿਆ ਹੀ ਪਿਆ ਗਾ, ਇਹ ਅੱਜ ਇਹਨੂੰ ਰਮਾ ਦੂੰਗਾ ਮੈਂ, ਅੱਜ ਰਾਤ ਨੂੰ ਰਮਾ ਦਾਂਗੇ ਇਹਨੂੰ। ਇਹਦੇ ਵਿੱਚ ਇਹਨੂੰ ਪਾ ਕੇ ਉਸ ਤੋਂ ਬਾਅਦ ਜਿੰਨੀ ਕੁ ਇਹ ਊਣੀ ਰਹਿ ਜੂਗੀ, ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਪਾ ਦਾਂਗੇ। ਫਿਰ ਕੱਲ੍ਹ ਸਵੇਰ ਤੱਕ ਇਹ ਜਮਾਂ ਤਿਆਰ ਹੋ ਜੂਗੀ। ਤੇ ਇਹ ਤੁਹਾਨੂੰ ਇਹਦੇ ਰਿਜ਼ਲਟ ਵੀ ਦਿਖਾਵਾਂਗੇ ਵੀ ਉਹਦੇ ਨਾਲੋਂ ਤੇ ਉਹ ਮੱਕੀ ਨਾਲੋਂ ਤੇ ਇਹ ਮੱਕੀ ਦਾ ਕਿੰਨਾ ਕੁ ਫਰਕ ਆ, ਕਿੰਨਾ ਕੁ ਝਾੜ ਆ, ਤੁਹਾਨੂੰ ਸਾਰੀ ਚੀਜ਼ ਦਿਖਾਵਾਂਗੇ। ਹੁਣ ਇਹਨੂੰ ਪਾਉਣੇ ਆ ਇਹਦੇ ਵਿੱਚ, ਪਾ ਕੇ ਤੇ ਤੁਹਾਨੂੰ ਫੇਰ ਦਿਖਾਵਾਂਗੇ ਕਿਵੇਂ ਬਣਿਆ ਇਹ, ਕੀ ਹੁੰਦਾ। ਪਹਿਲਾਂ ਜਦੋਂ ਮੈਂ ਪਾ ਕੇ ਗਿਆ ਸੀ, ਉਹਦੇ ਵਿੱਚ ਪਾਣੀ ਜਿਹਾ ਦਿਖ ਰਿਹਾ ਸੀਗਾ। ਹੁਣ ਦੇਖੋ ਇਹਨੇ ਸਾਰਾ ਪਾਣੀ ਸੋਖ ਲਿਆ, ਸੁੱਕਾ ਸੁੱਕਾ ਗੋਹਾ ਜਿਹਾ ਰਹਿ ਗਿਆ ਹੁਣ ਇਹਦੇ ਵਿੱਚ। ਪਹਿਲਾਂ ਇਹਦੇ ਵਿੱਚ ਮੈਂ ਹਲਕਾ ਜਿਹਾ ਪਾਣੀ ਪਾ ਕੇ ਗਿਆ ਸੀਗਾ, ਸਾਰਾ ਪਾਣੀ ਵਿੱਚ ਸੋਖ ਲਿਆ। ਹਾਂ ਬਈ, ਇਹ ਆਪਾਂ ਨੇ ਖਲ ਇਹਦੇ ਵਿੱਚ ਪਾਤੀ ਹੁਣ, ਸਰ੍ਹੋਂ ਦੀ ਖਲ ਜਿਹੜੀ ਭਿਉਂਤੀ ਹੋਈ ਸੀ ਰਾਤ। ਤੇ ਹੁਣ ਇਹਦੇ ਵਿੱਚ ਇਹਨੂੰ ਜਿੰਨੀ ਕੁ ਊਣੀ ਹੈਗੀ, 2 ਕੁ ਇੰਚ, ਇਹਦੇ ਵਿੱਚ ਸਾਰਾ ਦੁਬਾਰੇ ਫਿਰ ਪਾਣੀ ਪਾ ਦਾਂਗੇ ਇਹ 'ਚ, ਇਹਨੂੰ ਫੁੱਲ ਭਰ ਦਾਂਗੇ। ਜੇ ਆਪਣੀ ਬਾਹਰ ਵੀ ਨਿਕਲੂ, ਬਾਹਰ ਵੀ ਖਾਲ 'ਚ ਹੀ ਜਾਊਗੀ, ਇਹਦੇ ਮੂਹਰੇ ਵੀ ਗੋਹਾ ਹੀ ਪਾਇਆ ਹੋਇਆ ਆਪਾਂ ਨੇ, ਤਾਂ ਕੋਈ ਐਡਾ ਬਾਹਲਾ ਚੱਕਰ ਤਾਂ ਹੈ ਨਹੀਂਗਾ। ਬਾਕੀ ਦੇਖਦੇ ਹਾਂ, ਮੈਂ ਮਿਕਸ ਕਰਕੇ ਦੇਖਦਾ ਵੀ ਜੇ ਖਲ ਸਾਰੇ 'ਚ ਮਿਕਸ ਹੋ ਜੇ, ਕਿਉਂਕਿ ਇਹ ਤਾਂ ਉੱਤੇ ਜਿਹੀ ਰਹਿ ਜੂਗੀ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਨਵੇਂ ਨਵੇਂ ਤਜਰਬੇ ਕਰ ਰਹੇ ਹਾਂ, ਹੁਣ ਪਤਾ ਲੱਗੂ ਹੌਲੀ ਹੌਲੀ ਵੀ ਕਿਵੇਂ ਕਿਵੇਂ ਹੁੰਦਾ ਗਾ, ਕੀ ਹੁੰਦਾ ਗਾ। ਬਾਕੀ ਆਪਾਂ ਹੋਰ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਹਾਂਜੀ ਦੋਸਤੋ, ਆਪਾਂ ਨੇ ਕਰ ਲਿਆ ਗੰਨੇ ਦਾ ਬੀਜ ਤਿਆਰ ਹੁਣ।
ਆਹ ਦੇਖੋ, ਆਪਾਂ ਨੇ ਦੋ ਤਰ੍ਹਾਂ ਦਾ ਕਰਿਆ ਤਿਆਰ ਵੀ। ਇੱਕ ਤਾਂ ਜਿਵੇਂ ਵੀ ਇਹਦੇ ਦੋ ਅੱਖਾਂ ਨੇਗੀਆਂ, ਇੱਕ ਆਹ ਸੀ ਇਹਦੇ ਅੱਖ, ਇੱਕ ਆਹ ਸੀਗੀ। ਸਾਰਿਆਂ ਦੇ ਇਹਨਾਂ ਦੇ ਦੋ ਦੋ ਅੱਖਾਂ ਨੇ, ਇੱਕ ਆਹ ਸੀ ਅੱਖ ਇਹਨਾਂ ਦੀ, ਇੱਕ ਆਹ ਸੀਗੀ। ਇੱਕ ਤਾਂ ਆਪਾਂ ਨੇ ਕਰਿਆ ਇਹ ਤਿਆਰ ਵੀ, ਇੱਕ ਆਪਾਂ ਨੇ ਕਰਿਆ ਇੱਕ ਇੱਕ ਅੱਖ ਵਾਲਾ ਸਿੰਗਲ ਵੀ, 2 ਇੰਚ ਉੱਧਰੋਂ, 2 ਇੰਚ ਉੱਧਰੋਂ ਕੱਟ ਕੇ। ਇਹ ਵੀ ਆਪਾਂ ਦੋ ਤਿੰਨ ਤਰੀਕਿਆਂ ਦੇ ਨਾਲ ਇਹਨੂੰ ਲਾਵਾਂਗੇ। ਇਹ ਆਪਾਂ ਟਰਾਇਲ ਦੇ ਤੌਰ 'ਤੇ ਲਾਵਾਂਗੇ ਬਸ, ਵੀ ਆਪਣਾ ਵਧੀਆ ਸਰ ਜੂ ਇੰਨੇ ਕੁ ਨਾਲ, ਬੀ ਨਾਲ। ਇਹ ਹੋ ਗਏ ਲਗਭਗ 30 ਕੁ ਬੀ ਬਣ ਗਏ ਵੀ ਇਹਦੇ ਲਾ ਲਓ। ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਲਾਵਾਂਗੇ ਇਹਨੂੰ। ਇਹਦੇ ਤੋਂ ਬਾਅਦ ਤੁਹਾਨੂੰ ਫਰਕ ਵੀ ਦੱਸਾਂਗੇ ਵੀ ਕਿਹੜਾ ਜ਼ਿਆਦਾ ਕਾਮਯਾਬ ਰਹੂਗਾ। ਤੇ ਉਹ ਦੇਖੋ, ਉੱਧਰੋਂ ਹਨੇਰੀ ਦਾ ਵੀ ਪੂਰਾ ਬੱਦਲ ਬਣਿਆ ਹੋਇਆ, ਦੇਖੋ ਕਿਵੇਂ ਹਨੇਰੀ ਚੱਲ ਰਹੀ ਹੈ ਉੱਧਰ। ਦੇਖੋ, ਕੈਮਰਾ ਵੀ ਖਰਾਬ ਹੋ ਗਿਆ ਇਹ, ਪਤਾ ਨਹੀਂ। ਆਹ ਦੇਖੋ ਗੜੇ ਯਾਰ। ਆ ਟੀਨਾਂ ਦੇ ਕਿਵੇਂ ਡੇਗਦੇ ਨੇ, ਆਹ ਖੜਕਾ ਟੀਨਾਂ ਦਾ ਕਿਵੇਂ ਹੁੰਦਾ ਉਹਦੇ, ਕਿਵੇਂ ਆ ਰਹੇ ਨੇ। ਆਹ ਦੇਖ। ਆਹ ਦੇਖ ਓਏ।
ਬਣੇ ਜਾਲੀ ਲਵਾਉਣ ਦੇ ਚੱਕਰ 'ਚ ਕਿਹੜੀ ਲੱਗੀ ਜਾਲੀ ਇਹ?
45 45 ਲਾ ਕੇ ਹਰੀ ਓਏ।